ਤਾਂ ਬ루 ਹੋ ਗਿਆ। ਮੈਂ ਖਬਰਾਂ ਬਣਾ। ਕਿ ਤੁਸੀਂ ਆਪ ਵੀ ਕਰੋ। ਸਰ ਕੀ ਕਹਿਣਾ ਚਾਹੁੰਦੇ ਆ ਵਿਕਰਮਜੀਤ ਦੇ ਮੀਖੇ ਦੇ ਘਰ ਰੇਡ ਹੋਈ ਆ ਤੇ ਉਸ ਤੋਂ ਬਾਅਦ ਗ੍ਰਿਫਤਾਰੀ ਹੋਈ ਆ। ਇਹ ਸ਼ਾਇਦ ਪੰਜਾਬ ਦੇ ਇਤਿਹਾਸ ਚ ਬਹੁਤ ਕਾਲੇ ਦਿਨ ਦੇ ਤੌਰ ਤੇ ਜਾਣਿਆ ਜਾਊਗਾ। ਸਿਆਸੀ ਪਾਰਟੀਆਂ ਪਹਿਲਾਂ ਵੀ ਹੁੰਦੀਆਂ ਇੱਕ ਦੂਜੇ ਤੇ ਧੱਕੇ ਕਰਦੀਆਂ। ਲੋਕ ਰਾਜ ਦੇ ਵਿੱਚ ਵਿਰੋਧੀਆਂ ਦੀ ਆਵਾਜ਼ ਨੂੰ ਦਬਣ ਦੀ ਕੋਸ਼ਿਸ਼ ਕਰਦੀਆਂ। ਜਿ세 ਹੱਦ ਤੱਕ ਇਹ ਗਿਰਗੇ ਬਹੁਤ ਕਿਉਂਕਿ ਅਪਨ ਸਾਰਿਆਂ ਨੂੰ ਪਤਾ ਤੁਸੀਂ ਦੇਖ ਰਹੇ ਹੋ ਪਿਛਲੇ ਲੰਮੇ ਸਮੇਂ ਤੋਂ ਇਹਨਾਂ ਦਾ ਕੋਈ ਮੰਤਰੀ ਗਲਤੀ ਕਰ ਲੈਂਦਾ ਇਹਨਾਂ ਦਾ ਕੋਈ ਡਿਪਾਰਟਮੈਂਟ ਗਲਤੀ ਹੋ ਜਾਂਦੇ ਜਿਹਦੀ ਆਵਾਜ਼ ਉਠਾਉਂਦੇ ਤਾਂ ਇੱਕ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਵੀ ਉਠਾਰੇ ਬਹੁਤ ਵੱਡੀ ਲੜਾਈ ਲੜ ਰਹੇ ਸੀ ਦੂਸਰੇ ਲੋਕਾਂ ਨੂੰ ਕਿਸੇ ਨੂੰ ਧਮਕਾ ਕੇ ਕਿਸੇ ਨੂੰ ਡਰਾ ਕੇ ਇਹਨਾਂ ਨੇ ਚੁੱਪ ਕਰਾ ਲਿਆ ਇਹ ਕਿਸ ਤਰ੍ਹਾਂ ਜਰਨਲ ਦੇ ਤੌਰ ਤੇ ਲੜ ਰਿਸੀ ਵੀ ਇਹਨਾਂ ਨੂੰ ਚੁੱਪ ਨਹੀਂ ਕਰਾ ਸਕਿਆ ਉਸੇ ਹੱਤਖੰਡੇ ਨੂੰ ਵਰਤਦੇ ਹੋਏ ਪਹਿਲਾਂ ਨਸ਼ਿਆਂ ਦਾ ਇਲਜ਼ਾਮ ਲਾਉਂਦੇ ਸੀ ਤੇ ਫਿਰ ਜਾ ਕੇ ਕੋਰਟਾਂ 'ਚ ਮਾਫੀ ਮੰਗਦੇ ਸੀ ਅੱਜ ਆ ਕੇ ਦੁਬਾਰੇ ਉਹ ਪੁਰਾਣੀਆਂ ਗੱਲਾਂ ਨੂੰ ਯਾਦ ਕਰਕੇ ਅੱਜ ਦੁਬਾਰੇ ਖੁੰਧਕਾਂ ਕੱਢ ਰਹੇ ਆ ਤੇ ਮਜੀਠੀਆ ਸਾਹਿਬ ਇੱਕ ਬਹੁਤ ਦਲੇਰ ਤੇ ਤਕੜੇ ਲੀਡਰ ਹੈ ਅਸੀਂ ਉਹਨਾਂ ਦੇ ਨਾਲ ਸਾਰੇ ਜੱਜ ਕੇ ਖੜੇ ਆ ਸ਼੍ਰੋਮਣੀ ਕਾਲੀ ਦਲ ਇਹ ਧੱਕੇ ਨੂੰ ਬਰਦਾਸ਼ਤ ਨਹੀਂ ਕਰੂਗਾ ਅਸੀਂ ਜੋ ਵੀ ਸਾਨੂੰ ਲੜਾਈ ਲੜਨੀ ਪਈ ਲੋਕ ਰਾਜ ਦੇ ਵਿੱਚ ਇਸ ਚੀਜ਼ ਨੂੰ ਬਚਾਉਣ ਲਈ ਜਾਂ ਮਜੀਠੀਆ ਸਾਹਿਬ ਦੇ ਹੱਕ 'ਚ ਅਸੀਂ ਪੂਰੇ ਜੋਰ ਨਾਲ ਲੜਾਂਗੇ ਸਰਕਾਰ ਵੱਲੋਂ ਵੱਡੀ ਪੱਧਰ ਤੇ ਕ腐ਸ਼ਨ ਨੂੰ ਲੈ ਕੇ ਬਿਆਨ ਦਿੱਤੇ ਜਾਂਦੇ ਆ ਜਾਂ ਨਸ਼ੇ ਨੂੰ ਲੈ ਕੇ ਜਿਹੜਾ ਬਿਆਨ ਦਿੱਤੇ ਜਾਂਦੇ ਆ ਔਰ ਮੁੱਖ ਮੰਤਰੀ ਨੇ ਕਿਹਾ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਇਹ ਸਿਆਨਾਂ ਨੂੰ ਕਿਵੇਂ ਦੇਖੀ ਜੀ ਅੱਜ ਸਾਰੇ ਬੰਦੇ ਜਾਣਦੇ ਆ ਕਿ ਜਿਹੜੇ ਬੰਦੇ ਨਸ਼ੇ ਨੂੰ ਰੁਕਣ ਦੀ ਗੱਲਾਂ ਕਰਦੇ ਉਹਨਾਂ ਦਾ ਆਪ ਤਾਂ ਕੀ ਹਾਲ ਹੈ ਤੇ ਦੂਸਰੀ ਗੱਲ ਪਿਛਲੇ 3 ਸਾਲਾਂ ਚ ਤੁਸੀਂ ਆਪ ਸਾਰਿਆਂ ਨੇ ਆਪਾਂ ਤਕਰੀਬਨ ਹਰਥਾਂ ਤੇ ਦੇਖਦੇ ਆ ਰੋਜ਼ ਨੌਜਵਾਨ 20 ਸਾਲ ਦੇ 18-18 ਸਾਲ ਦੇ ਬੱਚੇ ਟੀਕੇ ਵਿੱਚ ਰਹਿੰਦੇ ਰੋਜ਼ ਮਰਦੇ ਆ ਕਿੰਨੀ ਜਿਆਦਾ ਮੌਤਾਂ ਦੀ ਦਰ ਵਧ ਗਈ ਕਿੰਨੀ ਜਿਆਦਾ ਮਾੜਾ ਹਾਲ ਹੋ ਗਿਆ ਐਡਮਿਨਿਸਟ੍ਰੇਸ਼ਨ ਦਾ ਕਿੰਨਾ ਜਿਆਦਾ ਮਾੜਾ ਹਾਲ ਹੋ ਗਿਆ ਕਰਪਸ਼ਨ 10 ਗੁਣਾ ਵੱਧ ਗਈ ਹਰ ਫਰੰਟ ਤੇ ਤਕਰੀਬਨ ਇਹ ਫੇਲ ਹੈ ਤੇ ਇੱਕ ਕੱਲੀ ਲੋਕਾਂ ਨੂੰ ਜਿਵੇਂ ਕਹਿੰਦੇ ਗੁੰਮਰਾਹ ਕਰਨ ਲਈ ਇੱਕ ਕੱਲੀ ਬਿਆਨਬਾਜ਼ੀ ਤੋਂ ਬਿਨਾ ਹੋਰ ਕੁਛ ਨਹੀਂ ਤਿੰਨ ਸਾਲ ਪਹਿਲਾਂ ਹੋ ਪਹਿਲਾਂ ਹੋਵੇ ਜੀ ਅਸਲ ਹੁਣ ਜਾ ਕੇ ਇਹ ਲੱਗਦਾ ਕਿ ਐਕਟਿਵਿਟੀ ਹੋਣ ਦੀ ਕਰਦੇ ਆ ਕੀ ਲੱਗੂ ਮੈਨੂੰ ਲੱਗਦਾ ਕਿ ਪਹਿਲਾਂ ਕਿਉਂ ਨਹੀਂ ਇਹ ਕਰਦਿਆਂ ਹਾਂ ਇਹ ਐਕਟੀਵਿਟੀ ਕੀ ਨਾ ਪਹਿਲਾਂ ਕੁਝ ਕੀਤਾ ਸੀ ਹੁਣ ਵੀ ਕੁਝ ਨਹੀਂ ਕਰ ਰਹੇ ਇਟ ਇਜ਼ ਆਈ ਵਾਸ਼ ਸਿਰਫ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ ਜੇ ਕੋਈ ਫੀਡਬੈਕ ਦਿੰਦੇ ਹੈ ਇਹ ਕਹਿੰਦੇ ਪਹਿਲਾਂ ਉਹਦੇ 92 ਐਮਐਲਏ ਦਾ ਹੀ ਹਾਲ ਦੇਖ ਲੈਣ ਫਿਰ ਲੋਕਾਂ ਦੀ ਗੱਲ ਕਰਨ ਅੱਜ ਹਰ ਥਾਂ ਤੇ ਹਰ ਏਰੀਆ ਚ ਕਰਪਸ਼ਨ ਹੈ ਰੋਜ਼ ਇਹਨਾਂ ਨੂੰ ਲੋਕ ਸਵਾਲ ਕਰਦੇ ਹੈ ਫਿਰ 3 ਸਾਲ ਹੋ ਗਏ ਸੀ ਜਿਹੜੇ ਲੋਕਾਂ ਨੂੰ ਗੱਲ ਕਰਕੇ ਆਏ ਸੀ ਲੋਕਾਂ ਦਾ ਧਿਆਨ ਭਟਕਾ ਰਹੇ ਕਿੱਥੇ ਹਜ਼ਾਰ-ਹਜ਼ਾਰ ਰੁਪਏ ਬੀਬੀਆਂ ਦਾ ਕਿੱਥੇ ਲੋਕਾਂ ਦੀ ਪੈਨਸ਼ਨ ਕਿੱਥੇ ਘਰ-ਘਰ ਰੋਜ਼ਗਾਰ ਇਹ ਤਾਂ ਕਹਿੰਦੇ ਸੀ ਗੋਰੇ ਆ ਕੇ ਇੱਥੇ ਨੌਕਰੀਆਂ ਭਰ ਲੈਣ ਕਿਦਰ ਕੇ ਉਹ ਕੋਰੇ ਅੱਜ ਆਪਣੇ ਬੱਚੇ ਫਿਰ ਉਹ ਆਪਣੇ ਬੱਚਿਆਂ ਦਾ ਬੁਰਾ ਹਾਲ ਹੈ ਨੌਜਵਾਨ ਰੋਜ਼ ਮੌਤਾਂ ਹੋ ਰਹੀਆਂ ਨਸ਼ੇ ਨਾਲ ਮੁੱਖ ਕਾਰਨ ਕੀ ਮੰਨਦੇ ਹੋ ਵਿក្រਮਜੀਤ ਮੁਜੀਠੀਆ ਦੇ ਖਿਲਾਫ ਇਸ ਕਾਰਵਾਈ ਦਾ ਮੁੱਖ ਕਾਰਨ ਸਰਕਾਰ ਦੀ ਫੇਲੀਅਰ ਹੈ ਸਭ ਤੋਂ ਵੱਡਾ ਕਾਰਨ ਤਾਂ ਇਹ ਆਪ ਦੀਆਂ ਕਮੀਆਂ ਨੂੰ ਲੁਕਾਉਣ ਲਈ ਲੋਕਾਂ ਦਾ ਧਿਆਨ ਦੂਜੇ ਪਾਸੇ ਲਾ ਗਏ ਇਹੀ ਗੱਲਾਂ 3 ਸਾਲ ਪਹਿਲਾਂ ਕਰਦੇ ਸੀ ਇਹੀ ਗੱਲਾਂ ਅੱਜ ਕੀਤੀ ਨਵੀਂ ਗੱਲ ਕੀ ਕੀਤੀ ਲੋਕਾਂ ਦੀ ਡਿਵੈਲਪਮੈਂਟ ਕੀਤੇ ਲੋਕਾਂ ਦਾ ਕੰਮ ਕੀ ਕੀਤਾ ਸਿਰਫ ਇਸ ਲਈ ਵੀ ਮਜੀਠੀਆ ਸਾਹਿਬ ਨੇ ਤੇ ਇਲਜ਼ਾਮ ਲਾ ਰਹੇ ਉਸ ਕਰਕੇ ਇਹ ਜਿਹੜੀਆਂ ਹਰਕਤਾਂ ਤੇ ਆਏ ਆ ਹੋਰ ਤਾਂ ਇਹਨਾਂ ਦੇ ਕੋਈ ਅਚੀਵਮੈਂਟ ਨਹੀਂ